ਸਵੇਰ ਸਵੇਰ ਦਾ ਟਾਈਮ ਤੇ ਠੰਡ ਪੂਰੀ ਜਿਹੜੀ ਹੈਗੀ ਓਕੇ ਰਿਪੋਰਟ ਪੈ ਰਹੀ ਹੈ। ਅੱਜ ਦਾ ਵਲੋਗ ਜਿਹੜਾ ਹੈਗਾ ਬੜੇ ਦਿਨਾਂ ਬਾਅਦ ਜੀ ਆਪਾਂ ਘਰ ਤੋਂ ਹੀ ਸ਼ੁਰੂ ਕਰਦੇ ਹਾਂ ਜੀ। ਤੇ ਅੱਜ ਤੋਂ ਜਿਹੜੇ ਵਲੋਗ ਨੇ ਉਹ ਡੇਲੀ ਟਿੱਚ ਦੁਨੀ ਠਾਂ ਹੁੰਦੇ ਰਹਿਣਗੇ ਜੀ। ਸ਼ੁਰੂਆਤ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਤੇ ਘਰ ਤੋਂ ਹੀ ਆਪਣੇ ਵਲੋਗ ਦੀ ਅੱਜ ਸਟਾਰਟ ਕਰਦੇ ਹਾਂ ਜੀ। ਤੇ ਅੱਜ ਕਿਤੇ ਅਸੀਂ ਜਾ ਰਹੇ ਹਾਂ ਸਾਈਕਲ ਲੈ ਕੇ ਕਿਸੇ ਪੁਆਇੰਟ ਤੇ, ਦੇਖਦੇ ਹਾਂ ਕਿੱਥੇ ਜਾਣਾ ਹੈ ਕਿੱਥੇ ਨਹੀਂ। ਤੇ ਆਪਣਾ ਜਿਹੜਾ ਅੱਜ ਦਾ ਸਫ਼ਰ ਜਿਹੜਾ ਹੈਗਾ ਉਹ ਸਾਈਕਲ ਤੇ ਸ਼ੁਰੂ ਹੋਣ ਵਾਲਾ ਹੈ। ਬਹੁਤ ਹੀ ਤਕੜਾ ਸਰਪ੍ਰਾਈਜ਼ ਹੈ, ਜਿਹੜੇ ਦੇਖਣ ਵਾਲੇ ਹੈਗੇ ਨੇ ਹੱਕੇ ਬੱਕੇ ਹੋ ਜਾਣਗੇ, ਕੀ ਹੋ ਗਿਆ, ਇਹ ਤਾਂ ਕੁਝ ਅਲੱਗ ਹੀ ਹੋ ਗਿਆ। ਵਲੋਗ ਦੇਖੋਗੇ ਤਾਂ ਹੀ ਪਤਾ ਲੱਗੇਗਾ, ਬਣੇ ਰਹੋ ਵਲੋਗ ਦੇ ਨਾਲ। ਸਾਈਕਲ ਆਪਾਂ ਸ਼ੁਭਮ ਬਾਈ ਘਰੇ ਪਿਆ, ਉੱਥੋਂ ਚੱਕਣ ਜਾਣਾ ਹੈਗਾ। ਤੇ ਸਾਈਕਲ ਕਾਫੀ ਦਿਨਾਂ ਤੋਂ ਉੱਥੇ ਹੀ ਖੜਿਆ ਹੋਇਆ ਹੈਗਾ। ਆਪਾਂ ਕੱਲ੍ਹ ਜਾਣਾ ਸੀ ਵੈਸੇ ਤਾਂ, ਪਰ ਅੱਜ ਜਾਣਾ ਪੈ ਰਿਹਾ ਕਿਉਂਕਿ ਸਾਈਕਲ ਜਿਹੜਾ ਸਾਡਾ ਉੱਥੇ ਹੀ ਲੋਕ ਹੋ ਕੇ ਪਿਆ ਹੋਇਆ ਸੀਗਾ। ਅੱਜ ਉਹ ਆਏ ਨੇ ਤੇ ਸਾਈਕਲ ਚੱਕ ਕੇ ਅਸੀਂ ਅਗਾਂਹ ਕਿਤੇ ਵੱਲ ਜਾਣਾ ਹੈ। ਟ੍ਰੇਨ 'ਚ ਲੱਦਣਾ ਸਾਈਕਲ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਅੱਗੇ ਦਾ ਜਿਹੜਾ ਹੈਗਾ ਸਫ਼ਰ ਸ਼ੁਰੂ ਕਰਾਂਗੇ। ਬਣੇ ਰਹੋ ਜੀ। ਚਲਾਓ ਸ਼ੁਭਮ ਬਾਈ ਦੇ ਘਰੇ ਚੱਲਦੇ ਹਾਂ ਸਾਈਕਲ ਲੈਣ ਆਪਣਾ। ਸਵੇਰੇ ਸਵੇਰੇ ਮੌਸਮ ਪੂਰਾ ਕੋਰੇ ਵਾਲਾ ਹੈਗਾ ਜੀ ਤੇ ਠੰਡ ਪੂਰੀ ਓਕੇ ਰਿਪੋਰਟ ਹੋਣੀ ਸ਼ੁਰੂ ਹੋ ਗਈ ਹੈ ਜੀ। ਇੱਕ ਅੱਧੀ ਜੈਕਟ ਜ਼ਰੂਰ ਲੈ ਜਾਵਾਂਗੇ ਜੀ ਆਪਣੇ ਨਾਲ ਜੀ। ਤੇ ਦੇਖਦੇ ਹਾਂ, ਜਾ ਤਾਂ ਬੜੀ ਦੂਰ ਰਹੇ ਹਾਂ ਸਾਈਕਲ ਤੇ, ਤੇ ਕੀ ਬਣਦਾ ਹੈਗਾ ਜੀ ਸਾਰਾ ਵੀਡੀਓ ਦੇ ਵਿੱਚ ਪਤਾ ਲੱਗੇਗਾ। ਲਾਈਕ, ਸਬਸਕ੍ਰਾਈਬ ਤੇ ਹਾਈਪ ਦਾ ਬਟਨ ਜ਼ਰੂਰ ਦੱਬ ਦਿਓ, ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ। ਮਜ਼ਾ ਆਉਣ ਵਾਲਾ ਹੈ ਜੀ, ਜਿੰਨੇ ਵੀ ਦਿਨ ਅੱਗੇ ਹੋਣ ਵਾਲੇ ਨੇ ਨਜ਼ਾਰੇਦਾਰ ਹੋਣ ਵਾਲੇ ਨੇ ਜੀ। ਹਰੀ ਹਰੀ ਬੋਲ, ਬਣੇ ਰਹੋ ਜੀ। ਚੈੱਕ ਕਰੋ ਸਵੇਰ ਸਵੇਰ ਦੇ ਹਾਲ, ਬੜੇ ਐਨ ਓਕੇ ਰਿਪੋਰਟ ਠੰਡ ਵਾਲੀ। ਮੋਟਰਸਾਈਕਲ ਲਾ ਤਾ ਜੀ ਇੱਧਰ, ਤੇ ਇੱਧਰੋਂ ਚੱਕਣਾ ਜੀ ਆਪਾਂ ਆਪਣਾ ਸਾਈਕਲ ਫਟਾਫਟ। ਸਵੇਰੇ ਸਵੇਰੇ ਤੰਗ ਕਰੀ ਜਾਂਦੇ ਆ 6:30, 7 ਵਜੇ ਸਰ। ਆਓ ਜੀ ਆਓ। ਲੈ ਲਿਆ ਜੀ ਸਾਈਕਲ ਤੇ ਸਵੇਰੇ ਸਵੇਰੇ ਅਗਲਿਆਂ ਨੂੰ ਉਠਾ ਤਾ, ਨੀਂਦ ਉਹਨਾਂ ਦੀ ਖਰਾਬ ਕਰਤੀ। ਰਾਤ ਲੇਟ ਹੀ ਆਏ ਸੀਗੇ ਜੀ ਉਹ ਵੀ। ਚਲੋ ਹੁਣ ਕਿਰਪਾ ਹੈ। ਥੋੜ੍ਹਾ ਜਿਹਾ ਕਰਦਾ ਹੈ ਜੀ ਖੜ ਖੜ ਜੀ ਸਾਈਕਲ, ਕਿਉਂਕਿ ਸਰਵਿਸ ਹੋਣ ਵਾਲਾ ਹੈ, ਪਰ ਹੁਣ ਐਵੇਂ ਹੀ ਲੈ ਜਾਵਾਂਗੇ ਜੀ, ਕੋਈ ਚੱਕਰ ਨਹੀਂਗਾ, ਦੇਖੀ ਜਾਊਗੀ, ਐਵੇਂ ਹੀ ਲੈ ਜਾਵਾਂਗੇ ਸਾਈਕਲ। ਬੈਗ ਪਿੱਛੇ ਬੰਨ੍ਹ ਲੈਣਾ ਹੈਗਾ ਤੇ ਉਸ ਤੋਂ ਬਾਅਦ ਸਾਈਕਲ ਲੈ ਜਾਵਾਂਗੇ। ਓਏ ਤੂੰ ਮਗਰ ਪਏਗਾ?
ਨਹੀਂ, ਨਹੀਂ, ਨਹੀਂ।
ਨਹੀਂ ਪਿਆ। ਨਿੱਕਾ ਜਿਹਾ ਪੋਮੇਰੇਨੀਅਨ ਸੀ ਜੀ। ਸਾਡੇ ਲੁਧਿਆਣੇ ਸ਼ਹਿਰ ਦੀਆਂ ਗਲੀਆਂ। ਸਮਾਨ ਵਗੈਰਾ ਕਰ ਲਿਆ ਪੈਕ ਤੇ ਸਾਈਕਲ ਹੋ ਗਿਆ ਰੈਡੀ ਤੇ ਹੁਣ ਚੱਲਦੇ ਆਂ ਜੀ ਇੱਥੋਂ। ਗੁੱਡ ਬਾਏ ਲੁਧਿਆਣਾ, ਪੰਜਾਬ। ਚਲੋ ਜੀ ਸਟੇਸ਼ਨ ਵੱਲ। ਜਾਈ ਜਾਂਦੇ ਆ ਜੀ ਸਟੇਸ਼ਨ ਵੱਲ। ਸਵੇਰੇ ਸਵੇਰੇ ਕੋਰਾ ਤਾਂ ਹੈਗਾ ਜੀ, ਟਾਈਮ 8:30 ਦਾ ਤੇ ਪਹੁੰਚ ਜਾਵਾਂਗੇ, ਹੋਰ ਬਾਹਲਾ ਟਾਈਮ ਨਹੀਂ ਲੱਗਣਾ, 5-7 ਮਿੰਟ ਲੱਗਣਗੇ। ਹਲੇ ਤੱਕ ਫੋਟੋ ਸਟੇਟ ਕਰਾਣੀ ਹੈ ਸਾਈਕਲ ਚੜ੍ਹਾਉਣ ਵਾਸਤੇ ਗੱਡੀ ਦੇ ਵਿੱਚ।
ਇੱਕ ਗੱਲ ਤਾਂ ਹੈਗੀ ਹੈ ਜੀ, ਟਾਈਮ ਦਾ ਕਦੀ ਕੁਛ ਨਹੀਂ ਪਤਾ ਲੱਗਦਾ ਕਿੱਥੇ ਨੂੰ ਉਹ ਲੈ ਜਾਂਦਾ ਹੈਗਾ। ਸਾਈਕਲ ਚੜ੍ਹਾਉਣਾ ਹੈ, ਸਟੇਸ਼ਨ ਪਹੁੰਚ ਗਏ ਹਾਂ ਜੀ ਤੇ ਫੋਟੋ ਸਟੇਟ ਕਰਾ ਰਹੇ ਹਾਂ ਜੀ ਆਧਾਰ ਕਾਰਡ ਦੀ, ਤੇ ਆਧਾਰ ਕਾਰਡ ਦੀ ਕਰਾ ਕੇ ਤੇ ਫਿਰ ਹੀ ਅੱਗੇ ਲੈ ਕੇ ਜਾ ਸਕਦੇ ਹਾਂ ਜੀ ਅਸੀਂ ਸਾਈਕਲ ਆਪਣਾ। ਉਹ ਬਾਹਰ ਖੜਾਇਆ ਹੋਇਆ ਹੈਗਾ। ਟਿਕਟਾਂ ਦੀ ਟ੍ਰੇਨ ਹੈਗੀ ਹੈ, ਫੋਟੋ ਸਟੇਟਾਂ ਕਰਾ ਲਈਆਂ, ਹੁਣ ਇਹਦੀ ਟਿਕਟ ਬਣਵਾਉਣੀ ਹੈ ਜੀ ਤੇ ਆਪਣੀ ਵੀ ਲੈਣੀ ਹੈ ਜਨਰਲ ਦੀ ਟਿਕਟ। ਲੈ ਚਲੀਏ ਜੀ ਅੰਦਰ। ਲੈ ਆਏ ਜੀ ਅੰਦਰ ਅਸੀਂ, ਤੇ ਹੁਣ ਟ੍ਰੇਨ ਦੇ ਵਿੱਚ ਚੜ੍ਹਾਉਣਾ। ਇੱਥੇ ਪੱਛਮ ਐਕਸਪ੍ਰੈਸ ਹੈਗੀ ਹੈ ਜੀ, ਉਹਦੇ ਵਿੱਚ ਸਾਈਕਲ ਸਾਡਾ ਜਾਏਗਾ ਪਾਰਸਲ ਆਫਿਸ ਤੋਂ ਹੁੰਦੇ ਹੋਏ। ਆ ਰਿਹਾ ਜੀ ਸਾਹਮਣੇ ਕਲੋਕ ਰੂਮ, ਜਿਹਦੇ ਵਿੱਚ ਸਾਈਕਲ ਸਾਡਾ ਚੜ੍ਹੇਗਾ, ਤੇ ਇੱਥੇ ਲੋਡ ਵਗੈਰਾ ਚੈੱਕ ਕਰਨਗੇ ਕਿੰਨਾ ਕੁ ਲੋਡ ਹੈਗਾ ਸਾਈਕਲ ਦਾ, ਤੇ ਫਿਰ ਇੱਥੇ ਹੀ ਟ੍ਰੇਨ ਆਊਗੀ ਜੀ। ਇੱਕ ਤਾਂ ਜੀ ਲੁਧਿਆਣੇ ਸਟੇਸ਼ਨ ਵਾਲੇ ਹਰ ਵਾਰੀ ਖੱਜਲ ਕਰਦੇ ਸਾਈਕਲ ਚੜ੍ਹਾਉਣ ਦੇ ਵਿੱਚ, ਲਿਆਉਣ ਦੇ ਵਿੱਚ। ਕਦੀ ਇਹਨਾਂ ਨੂੰ ਟਿਕਟ ਚਾਹੀਦੀ ਹੁੰਦੀ ਹੈ, ਕਦੀ ਕੁਛ ਚਾਹੀਦਾ ਹੁੰਦਾ। ਲੋੜ ਨਹੀਂ ਹੈਗੀ ਉਸ ਚੀਜ਼ ਦੀ, ਪਰ ਫਿਰ ਵੀ ਇਹਨਾਂ ਨੇ ਟਾਈਮ ਖਰਾਬ ਕਰਨਾ ਹੈਗਾ ਜੀ ਕਿਸੇ ਹੋਰ ਬੰਦੇ ਦਾ ਵੀ, ਆਪਣਾ ਵੀ। ਸਰਕਾਰੀ ਸੈਲਰੀਆਂ ਆ ਜਾਂਦੀਆਂ ਤੇ ਬੁੱਲੇ ਲੁੱਟਦੇ ਨੇ। ਕਰਿਆ ਨਹੀਂਗਾ ਕੰਮ। ਕਦੀ ਕਿਸੇ ਚੀਜ਼ ਦੀ ਲੋੜ ਹੁੰਦੀ ਇਹਨਾਂ ਨੂੰ, ਕਦੀ ਕਿਸੇ ਚੀਜ਼ ਦੀ, ਬਸ ਸਿਰ ਪੀੜ ਕਰਾ ਦਿੰਦੇ ਆ ਜੀ ਸਵੇਰੇ ਸਵੇਰੇ ਹੀ। ਸਾਈਕਲ ਅੰਦਰ ਖੜਵਾ ਲਿਆ। ਪਹਿਲੇ ਕਹਿੰਦੇ ਆਧਾਰ ਕਾਰਡ ਦੀ ਕਾਪੀ ਦਿਓ, ਫਾਰਮ ਭਰੋ, ਅੱਧਾ ਘੰਟਾ ਉਹਦੇ ਚ ਲਾ ਦਿੱਤਾ। ਹੁਣ 10-15 ਮਿੰਟ 'ਚ ਟ੍ਰੇਨ ਹੈ, ਦਿਮਾਗ ਖਰਾਬ ਕਰੀ ਜਾਂਦੇ। ਕਦੀ ਕਿਸੇ ਚੀਜ਼ ਦੀ ਕਰਾਓ ਫੋਟੋ ਸਟੇਟ, ਕਦੀ ਕਿਸੇ ਚੀਜ਼ ਦੀ। ਹੁਣ ਕਰਾ ਕੇ ਚੱਲਿਆ। ਜੇ ਹੁਣ ਵੀ ਨਾ ਇਹਨਾਂ ਨੇ ਕਰਿਆ ਬਾਈ, ਮੇਰੇ ਕੋਲ ਤਾਂ ਗਾਲਾਂ ਹੀ ਖਾਣਗੇ ਫਿਰ, ਇਹ ਮੇਰੇ ਮੂੰਹ ਚੋਂ ਗੰਦੀਆਂ ਗਾਲਾਂ ਨੇ। ਐਵੇਂ ਹੀ 1.5 ਘੰਟੇ ਜਾਣ ਪਹਿਲੇ ਦਾ ਕੀ ਫਾਇਦਾ ਹੋਇਆ? ਮਾਰਜਨ ਰਹਿ ਕੇ ਚੱਲੋ ਜੀ, ਘੰਟੇ ਦਾ ਮਾਰਜਨ। ਬਾਹਰ ਟ੍ਰੇਨ ਆ ਗਈ, ਪੱਛਮ ਐਕਸਪ੍ਰੈਸ। ਯਾ ਹੋ ਗਿਆ ਕੰਮ ਜੀ। ਚਲਾਨ ਤੇ ਪਰਚੀ ਮਿਲ ਗਈ, ਸਾਈਕਲ ਤੇ ਪਰਚੀ ਵੀ ਲੱਗ ਗਈ। ਹਾਂਜੀ, ਆਹ ਟ੍ਰੇਨ ਆ ਰਹੀ ਹੈ ਤੇ ਆਹ ਸਾਈਕਲ ਚੜ੍ਹਾਉਣਾ ਹੈ। ਦੇਖ ਲਓ, ਮੈਡਮ ਬਦਲੇ ਨੇ ਤੇ ਕਹਿੰਦੇ ਬੰਦੇ ਬੰਦੇ ਦਾ ਹਿਸਾਬ ਹੁੰਦਾ, ਬੰਦੇ ਦਾ ਫਰਕ ਪੈ ਜਾਂਦਾ। ਮੈਡਮ ਬਦਲੇ ਤੇ ਅਗਲੀ ਕਹਿੰਦੀ ਬੱਚੇ ਬੱਚੇ ਕਹਿ ਕੇ ਅਗਲੀ ਨੇ ਫਟਾਫਟ ਕੰਮ ਕਰਾਤਾ ਸਾਡਾ। ਦੇਖੋ ਜੀ, ਆਹ ਹੁੰਦੀ ਜੀ ਕਿਰਪਾ। ਆਹ ਟ੍ਰੇਨ ਤਿਆਰ ਹੈ, ਆਪਣਾ ਸਾਈਕਲ ਜੀ, ਆਹ ਆਪਣੀ ਬਿਲਟੀ। ਲੈ ਵੀ ਬਾਈ, ਚਲਾਨ ਦੇਤਾ ਬਾਈ ਨੂੰ ਤੇ ਆਹ ਲਗੇਜ ਬ੍ਰੇਕ ਕਾਰ ਹੈਗੀ ਹੈ ਜੀ, ਇਹਦੇ ਚੜੂਗੀ ਜੀ ਆਪਣੀ ਪੱਛਮ ਐਕਸਪ੍ਰੈਸ ਦੇ ਵਿੱਚ। ਲੋਡ ਦੇ ਨਾਲ ਨਾਲ ਬਾਈ ਕਹਿੰਦਾ ਸੇਫਲੀ ਚੜ੍ਹਾ ਦਾਂਗਾ ਸਾਈਕਲ ਤੇ ਚੜ੍ਹ ਜੂਗੀ ਜੀ ਆਪਣੀ ਸਾਈਕਲ, ਬਚੀ ਰਹੂਗੀ। ਬਚ ਜਾਏਗੀ ਨਾ ਸਰ? हाँ, ठीक है भाई जी, चढ़ा देना यार सेफली यार, बच जाए बस, चलाने लोग बच जाए।
ये नहीं, मैं तो अभी ठोक दूं, उतर नहीं पाएगी वो।
हैं?
मैं तो अभी चढ़ा दूं, लेकिन उतर नहीं पाएगी।
नहीं, ध्यान से चढ़ा देना बस, बच जाए।
ਹਾਂਜੀ, RPF ਵਾਲੇ ਕਹਿੰਦੇ ਸਾਈਕਲ ਡਲਵਾ ਕੇ ਜਾ, ਖੜਾ ਰਹਿ। ਵੈਸੇ ਤਾਂ ਜਨਰਲ 'ਚ ਹੀ ਬਹਿਣਾ ਹੈਗਾ ਜੀ ਅਸੀਂ, ਤੇ ਡਲਵਾ ਕੇ ਹੀ ਜਾਂਦੇ ਹਾਂ ਜੀ ਇਹਦੇ ਵਿੱਚ ਆਪਾਂ ਆਪਣਾ ਸਾਈਕਲ ਨੂੰ ਜੀ। ਬਚਿਆ ਰਵੇ ਜੀ ਬਾਈ ਯਾਰ, ਬਸ ਪ੍ਰਮਾਤਮਾ ਤੋਂ ਇਹੀ ਦੁਆ ਕਰਦੇ ਹਾਂ ਜੀ। ਸਾਈਕਲ ਬਾਈ ਹੁਣ ਜੋ ਹੁੰਦਾ ਹੈ, ਜਿੱਦਾਂ ਹੁੰਦਾ ਦੇਖਿਆ ਜਾਊਗਾ ਜੀ। ਚੜਾ ਤਾਂ ਦਿੱਤੀ ਹੈ ਜੀ ਸਾਈਕਲ, ਦੇਖਿਆ ਜਾਊਗਾ ਬਾਈ ਹੁਣ ਕੀ ਹੁੰਦਾ ਹੈਗਾ। ਸਾਈਕਲ ਬਚ ਹੀ ਜਾਵੇ, ਵੈਸੇ ਤਾਂ ਬਚੂਗੀ ਹੀ। ਲੁਧਿਆਣਾ ਜੰਕਸ਼ਨ ਜੀ ਕਰਨ ਲੱਗਿਆ ਇਹਨੂੰ ਰਵਾਨਾ ਅਸੀਂ। ਤੇ ਟ੍ਰੇਨ ਹੈਗੀ ਜੀ ਆਪਣੀ ਪੱਛਮ ਐਕਸਪ੍ਰੈਸ, ਤੇ ਇਹਦੇ ਵਿੱਚ ਹੁਣ ਅਸੀਂ ਗਾਂਹ ਨੂੰ ਜਾਣਾ ਹੈਗਾ। ਕਿੱਥੇ ਜਾਣਾ ਕਿੱਥੇ ਨਹੀਂ, ਇੱਕ ਇਹ ਸਰਪ੍ਰਾਈਜ਼ ਹੀ ਹੈ। ਬਣੇ ਰਹੋ ਵਲੋਗ ਦੇ ਨਾਲ ਜੀ, ਤੇ ਲਾਈਕ, ਸਬਸਕ੍ਰਾਈਬ, ਸ਼ੇਅਰ, ਹਾਈਪ ਦਾ ਬਟਨ ਜ਼ਰੂਰ ਦੱਬ ਦਿਓ। ਕਾਹਲੀ ਕਾਹਲੀ 'ਚ ਸਾਰੇ ਕੰਮ ਹੋਏ ਨੇ। ਵੈਸੇ ਤਾਂ ਟਾਈਮ ਸਿਰ ਹੀ ਮੈਂ ਪਹੁੰਚ ਗਿਆ ਸੀਗਾ, ਟਾਈਮ ਦੇ ਨਾਲ ਹੀ ਮੈਂ ਸਾਰੇ ਕੰਮ ਕਰਵਾਉਣ ਲੱਗਾ ਸੀ, ਪਰ ਪਹਿਲੇ ਉੱਥੇ ਕੋਈ ਜਿਹੜਾ ਬੈਠਿਆ ਸੀਗਾ ਉਹ ਕੰਮ ਕਰਨ ਦੇ ਵਿੱਚ ਬੜਾ ਢਿੱਲਾ ਸੀਗਾ। ਕਦੀ ਐਂ ਕਰ ਦੋ, ਕਦੀ ਓਂ ਕਰ ਦੋ, ਕਦੀ ਇੱਦਾਂ ਤੇ ਕਦੀ ਉੱਦਾਂ ਕਰਦੇ ਕਰਾਂਦੇ ਜਿਹੜਾ ਹੈਗਾ ਆਪਣਾ ਕੰਮ ਹੁਣ ਫਾਈਨਲੀ ਹੋ ਗਿਆ, ਤਸੱਲੀ ਹੋ ਗਈ। ਸਾਈਕਲ ਦੇਖੋ ਕਿੱਦਾਂ ਚਾੜ੍ਹੀ ਹੈ ਕਿੱਦਾਂ ਨਹੀਂ, ਕਿਉਂਕਿ ਭਾਰ ਬਹੁਤ ਹੈਗਾ, ਬ੍ਰੇਕ ਬਹੁਤ ਹੈਗੀ ਲਗੇਜ ਦੀ, ਤੇ ਉਹਦੇ ਕਰਕੇ ਥੋੜ੍ਹਾ ਸਾਈਕਲ ਬਸ ਪਰਮਾਤਮਾ ਤੋਂ, ਜਗਨਨਾਥ ਜੀ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਸੇਫਲੀ ਪਹੁੰਚ ਜਾਵੇ। ਫਿਰ ਉੱਥੇ ਜਾ ਕੇ ਲਾਵਾਂਗੇ ਤੇ ਫਿਰ ਅਗਾਂਹ ਨੂੰ ਦੇਖੋ ਕੀ ਕਰਦੇ ਹਾਂ, ਚਲਾਉਂਦੇ ਹਾਂ ਜੀ। ਹੁਣ ਸਾਰਾ ਦਿਨ ਇਹਦੇ ਵਿੱਚ ਹੀ ਰਹਿਣਾ ਇਸ ਟ੍ਰੇਨ 'ਚ। ਆਹ ਸੀਟ ਬਣ ਗਈ ਆਪਾਂ ਨੂੰ, ਜਨਰਲ ਡੱਬਾ ਖਾਲੀ ਹੈ ਜਮਾਂ। ਚੱਲ ਪਈ ਟ੍ਰੇਨ ਜੀ। ਤੇ ਆਹ ਹਰੀ ਹਰੀ ਜਿਹੀ ਟ੍ਰੇਨ ਐਂ ਲੱਗਦਾ ਜਿਵੇਂ ਕੋਈ ਪਾਕਿਸਤਾਨੋਂ ਆਈ ਹੋਵੇ। ਟ੍ਰੇਨ ਨੂੰ ਤੁਰੇ ਨੂੰ ਵੀ ਕਾਫੀ ਟਾਈਮ ਹੋ ਗਿਆ ਜੀ, ਤੇ ਤਕਰੀਬਨ ਟਾਈਮ ਹੋ ਗਿਆ ਜੀ ਆਪਣਾ 3 ਕੁ ਵੱਜ ਗਏ ਨੇ। ਤੇ ਇੰਨੇ ਦੇਰ ਦਾ ਵਲੋਗ ਨਹੀਂ ਮੈਂ ਬਣਾ ਰਿਹਾ ਸੀ ਕਿਉਂਕਿ ਸੀਟ ਨਹੀਂ ਮਿਲ ਰਹੀ ਸੀ। ਪਹਿਲੇ ਸੀਟ ਮਿਲੀ ਹੋਈ ਸੀਗੀ ਤੇ ਆਪਾਂ ਉਦੋਂ ਦੇ ਇੱਥੇ ਬੈਠੇ ਹੋਏ ਆ ਜੀ ਘੁੱਗੂ ਬਣ ਕੇ, ਤੇ ਕਾਫੀ ਟਾਈਮ ਹੋ ਗਿਆ। ਇਦਾਂ ਹੀ ਲੋਕ ਖੜੇ ਹੋਏ ਨੇ ਤੇ ਦਿੱਲੀ ਜਾਈ ਜਾਂਦੇ ਨੇ ਜੀ। ਆਹ ਥੱਲੇ ਨਿੱਕੇ ਨਿੱਕੇ ਜਵਾਕ ਖੇਡੀ ਜਾਂਦੇ ਸੀਗੇ, ਇਹਨਾਂ ਨੂੰ ਦੇਖ ਕੇ ਮੈਂ ਵੀ ਆਪਣਾ ਮਨ ਪਰਚਾ ਰਿਹਾ ਸੀਗਾ ਜੀ। ਵਾਹ ਜੀ ਵਾਹ। ਔਰ ਦੇਖਦੇ ਹਾਂ ਜੀ, ਟ੍ਰੇਨ ਵੈਸੇ ਦਿੱਲੀ ਪਹੁੰਚਣ ਵਾਲੀ ਹੈਗੀ ਆ, ਅਗਾਂਹ ਕਿੰਨੇ ਕਿਲੋਮੀਟਰ ਹੋਰ ਹੈਗੇ, 300 ਕਿਲੋਮੀਟਰ ਹੋਰ ਹੈਗੇ ਨੇ, ਤੇ ਉੱਥੋਂ ਤੱਕ ਅਸੀਂ ਜਾਣਾ ਹੈ। ਜਗ੍ਹਾ ਤੁਹਾਨੂੰ ਰਿਵੀਲ ਕਰਦੇ ਹਾਂ ਪਹੁੰਚ ਕੇ, ਰਾਹ ਦੇ ਥੋੜੇ ਨਜ਼ਾਰੇ ਵੀ ਦਿਖਾਉਂਦੇ ਹਾਂ, ਥੋੜਾ ਜਿਹਾ ਭੀੜ ਭੜੱਕਾ ਜਿਹਾ ਘੱਟ ਜੇ। ਦਿੱਲੀ ਸ਼ਹਿਰ ਜਦੋਂ ਆਉਂਦਾ ਹੈਗਾ ਜੀ ਤੇ ਇਦਾਂ ਹੀ ਭੀੜ ਭੜੱਕਾ ਜਿਹਾ ਹੋ ਜਾਂਦਾ ਹੈ, ਤੇ ਦੱਬ ਕੇ ਜਿਹੜੀਆਂ ਹੈਗੀਆਂ ਟ੍ਰੇਨ ਦੇ ਵਿੱਚ ਚੜਨ ਲੱਗ ਜਾਂਦੀਆਂ ਜੀ ਇਹ ਭੀੜਾਂ।
भीड़ बहुत ज्यादा है यार।
ਰਾਹ 'ਚ ਲੱਗ ਗਈ ਸੀ ਜੀ ਭੁੱਖ, ਤੇ ਆ ਬਾਈ ਸਾਡੀ ਲਾਡਲੀ ਨੇ ਭੇਜੇ ਸੀ ਜੀ ਇਹ ਲੱਡੂ, ਤੇ ਆ ਬਾਈਆਂ ਨਾਲ ਸ਼ੇਅਰ ਕਰ ਰਹੇ ਆ। ਵੈਸੇ ਤਾਂ ਇਹ ਮੇਰੇ ਹੀ ਨੇ, ਪਰ ਕਰਨੇ ਪੈ ਰਹੇ ਨੇ, ਬਾਈ ਭੁੱਖੇ ਨੇ। लो भाई, एक और, एक और उठाओ यार।
बहुत बहुत भाई, बहुत टेस्टी है।
कैसा है, कैसा है?
एक नंबर भाई।
घी से बनाइए।
घी से नहीं है, ये बना है खजूर से भाई।
भाई, बहुत अच्छा लगा मुझे, मैं फर्स्ट टाइम खा रहा हूँ ये, मेरा फर्स्ट एक्सपीरियंस है।
बढ़िया भैया।
बस बस।
Thank you.
ये इतने मिलने थे भाई, ये बाकी मेरे हैं। ਦਾਣਾ ਤਾਂ ਸਾਡਾ ਸੀ, ਪਰ ਟੇਢੇ ਜਿਹੇ ਬੰਦੇ ਬਹਿ ਕੇ ਖਾਂਦੇ ਪਏ ਆ।
तो हम खुद कैसे कैसे बैठे, हमें पता चला।
ਮੈਂ ਵੀ ਖਾਈ ਜਾਣਾ ਓਕੇ ਰਿਪੋਰਟ ਖਜੂਰ ਦੇ ਲੱਡੂ ਇਨਸਟੈਂਟ ਐਨਰਜੀ ਵਾਸਤੇ। ਤੇ ਜਿਨ੍ਹਾਂ ਨੇ ਭੇਜੇ ਨੇ, ਉਸ ਲਾਡਲੀ ਦਾ ਬਹੁਤ ਬਹੁਤ ਧੰਨਵਾਦ करते हैं।
Thank you जी, जो भी बनाया है।
बहुत अच्छा था, बहुत बहुत।
एक नंबर भाई।
ਇਹਦਾ ਮਤਲਬ ਇਹ ਹੈ ਕਿ ਬਹੁਤ ਸੋਹਣੇ ਬਣੇ ਨੇ, ਸਵਾਦ ਨੇ। ਆ ਗਏ ਜੀ ਅਸੀਂ ਸਟੇਸ਼ਨ ਤੇ, ਸਵਾਈ ਮਾਧੋਪੁਰ ਸਟੇਸ਼ਨ ਹੈਗਾ ਜੀ ਇਹ। ਤੇ ਉਧਰਲੇ ਪਾਸੇ ਆਈ ਸੀ ਜੀ ਆਪਣੀ ਟ੍ਰੇਨ। ਇੱਥੋਂ ਹੁਣ ਸਾਈਕਲ ਉਤਰਵਾਉਣਾ ਵਾ ਬਾਈ, ਕਿਸੇ ਨੇ ਦੇਖਿਆ ਨਹੀਂ ਹੈਗਾ ਸਾਈਕਲ ਮੈਂ ਤਾਂ ਉਤਰਦੇ ਹੋਏ, ਪਤਾ ਨਹੀਂ ਹੁਣ ਇੱਥੇ ਆਇਆ ਵੀ ਹੈ ਜਾਂ ਨਹੀਂ। ਸਵਾਈ ਮਾਧੋਪੁਰ ਤੱਕ ਤਾਂ ਕਰਵਾਇਆ ਸੀਗਾ ਕੰਮ। ਦੇਖਦੇ ਹਾਂ ਹੁਣ ਇੱਥੋਂ ਪਤਾ ਲੱਗੂਗਾ ਆਪਾਂ ਕਿੰਨਾ ਕੋਲ ਆਏ ਆ। ਜਾਦੂ। ਇੱਥੇ ਪਤਾ ਲੱਗੂਗਾ ਜੀ ਹੁਣ ਆਪਾਂ ਕਿੰਨਾ ਕੋਲ ਆਏ ਆ। ਪਹਿਲੇ ਸਾਈਕਲ ਚੁੱਕ ਲਈਏ ਜੀ ਆਪਣਾ ਪਾਰਸਲ ਆਫਿਸ 'ਚੋਂ। ਇੱਧਰ ਰੱਖਤਾ ਬੈਗ ਤੇ ਇੱਥੇ ਹੀ ਆਪਾਂ ਹੁਣ ਜਿਹੜਾ ਹੈਗਾ ਪੈ ਜਾਂਗੇ ਜੀ। ਕੋਈ ਵੇਟਿੰਗ ਹਾਲ ਵਗੈਰਾ ਦੇਖਦੇ ਆ, ਜੇ ਬਣ ਗਈ ਗੱਲ ਤਾਂ ਠੀਕ ਹੈ, ਨਹੀਂ ਤਾਂ ਇੱਥੇ ਹੀ ਆਪਾਂ ਪੈ ਜਾਂਗੇ। ਹੁਣ ਤਾਂ ਸਾਈਕਲ ਵੀ ਨਹੀਂ ਮਿਲ ਰਿਹਾ, ਉਹਨਾਂ ਨੇ ਤਾਲਾ ਤੂਲਾ ਪਤਾ ਨਹੀਂ ਕੀ ਲਾਇਆ, ਕੀ ਕਰਤਾ ਹੈਗਾ, ਸਮਝ ਨਹੀਂ ਆ ਰਹੀ। ਤੇ ਉਹ ਕਹਿੰਦੇ ਹੁਣ ਇੱਕ ਵਾਰੀ ਸਵੇਰੇ ਸਵੇਰੇ 4-5 ਵਜੇ ਆ ਕੇ ਟਰਾਈ ਕਰਿਓ ਜੀ। ਤੇ ਮੈਂ ਕਿਹਾ ਠੀਕ ਹੈ ਜੀ। ਤੇ ਹੁਣ ਸਵੇਰੇ ਹੀ ਦਿਖਾਵਾਂਗੇ ਆਪਾਂ ਕਿਹਨਾਂ ਨੂੰ ਇੱਥੇ ਮਿਲਣ ਆਏ ਆ, ਕੀ ਕਰਨ ਆਏ ਆ, ਕੀ ਨਹੀਂ ਕਰਨ ਆਏ ਆ, ਸਵੇਰੇ ਹੀ ਪਤਾ ਲੱਗੂਗਾ। ਅੱਜ ਦਾ ਵਲੋਗ ਬੜਾ ਹੀ ਛੋਟਾ ਬਣਿਆ। ਮੈਂ ਟ੍ਰੇਨ ਦੀ ਜਰਨੀ ਵੀ ਕੀ ਦਿਖਾਉਂਦਾ, ਮੈਨੂੰ ਸਮਝ ਨਹੀਂ ਆ ਰਿਹਾ ਸੀਗਾ ਟ੍ਰੇਨ ਦੀ ਜਰਨੀ ਵੀ ਕੀ ਦਿਖਾਉਂਦਾ, ਤੇ ਫਿਰ ਮੈਂ ਦਿਖਾਈ ਨਹੀਂ, ਕਿਉਂਕਿ ਬਾਰ-ਬਾਰ ਟ੍ਰੇਨ ਦੀ ਜਰਨੀ ਵੀ ਚੰਗੀ ਨਹੀਂ ਲੱਗਦੀ, ਉਹੀ ਸੇਮ ਦ੍ਰਿਸ਼, ਸੇਮ ਕੁਝ। ਕੋਈ ਨਵੀਂ ਜਗ੍ਹਾ ਤੇ ਆਵਾਂਗੇ ਤਾਂ ਟ੍ਰੇਨ ਦੀ ਜਰਨੀ ਦਿਖਾਵਾਂਗੇ, ਜਿੱਥੇ ਬੋਲਣਾ ਜ਼ਰੂਰੀ ਹੋਏ ਟ੍ਰੇਨ ਦੇ ਬਾਰੇ। ਇਹ ਤਾਂ ਮੈਂ ਸਵਾਈ ਮਾਧੋਪੁਰ ਤੱਕ ਆਇਆ ਤੇ ਉੱਥੇ ਤੱਕ ਦਾ ਹੀ ਦੱਸਿਆ। ਹੁਣ ਜਿਹੜਾ ਆਪਣੇ ਪੈਣ ਦਾ ਟਾਈਮ ਹੋ ਗਿਆ, ਸੌਂਦੇ ਆ ਜੀ। ਅੱਜ ਦਾ ਦਿਨ ਬੜਾ ਵਧੀਆ ਗਿਆ ਆਪਣਾ, ਟ੍ਰੇਨ ਦੇ ਵਿੱਚ ਹੀ ਬਸ ਆਪਾਂ ਖੱਜਲ ਜਿਹੇ ਹੋਏ ਰਹੇ, ਦੱਬ ਕੇ ਪਏ ਰਹੇ ਜਨਰਲ ਡੱਬੇ ਦੇ ਵਿੱਚ। ਵਲੋਗ ਚੰਗਾ ਲੱਗਿਆ ਹੋਏਗਾ, ਛੋਟੀ ਜਿਹੀ ਜਰਨੀ ਚੰਗੀ ਲੱਗੀ ਹੋਏਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ ਚੈਨਲ ਨੂੰ ਅੱਗੇ ਤੋਂ ਅੱਗੇ ਜਿਹੜਾ ਹੈਗਾ। ਤੇ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ ਹਰੀ ਬੋਲ। ਕੱਲ੍ਹ ਪਤਾ ਲੱਗੂਗਾ ਜੀ ਹੁਣ ਇੱਕ ਨਵਾਂ ਧਮਾਕਾ, ਨਵਾਂ ਦਿਨ।